ਖਿਲਾਰ ਖਿਲਾਰ, ਸੁਣਦਾ ਨਹੀਂ ਤੈਨੂੰ? ਖਿਲਾਰ, ਮੂੰਹ ਖੋਲ ਆਪਣਾ, ਪਹਿਲਾਂ ਮੂੰਹ ਖੋਲ। ਤੈਨੂੰ ਨਹੀਂ ਦਿਖਣ ਦਿਆ। ਬੰਦ ਕਰ ਇਹਨੂੰ, ਬੰਦ ਕਰ, ਪਹਿਲਾਂ ਬੰਦ ਕਰ, ਪਹਿਲਾਂ ਬੰਦ ਕਰ। ਤੈਨੂੰ ਕਿਹਾ, ਸੁਣਦਾ ਨਹੀਂ ਤੈਨੂੰ? ਕਰ ਬੰਦ ਇਹਨੂੰ। ਇਹਨੂੰ ਭਜਾਈ ਆਉਣਾ, ਤੈਨੂੰ ਨਹੀਂ ਦਿਖਣ ਦਿਆ ਵੀ ਸੁੱਕੀ ਸਵਾਹ ਪਿਛਲੇ ਬੰਨੇ ਔੜ ਔੜ ਕੇ ਬਾਹਰ ਜਾਣ ਡਈ ਸਾਰੀ।
ਤਰਪਾਲ ਪਾਈ ਉੱਤੇ ਚੱਜ ਨਾਲ ਵੀਰ ਜੀ।
ਇੱਧਰ ਆ, ਉਤਰ ਥੱਲੇ ਉਤਰ। ਆ ਕੀ ਬਣ ਦਿਆ, ਕਿੱਦਾਂ ਉੜਦੀ ਆ?
ਤਰਪਾਲ ਤੇ ਚੱਜ ਨਾਲ ਪਾਈ, ਤਰਪਾਲ ਜੋ ਕਿੱਦਾਂ ਉੱਡ ਗਈ ਯਾਰ ਇਹ।
ਕੀ ਬਣਿਆ ਪਿਛਲੇ ਬੰਨੇ? ਮੈਂ ਤੈਨੂੰ ਵੀਡੀਓ ਬਣੀ ਆ, ਮੈਂ ਤੈਨੂੰ ਵੀਡੀਓ ਵਿਖਾਲ ਦਿੰਨਾ ਵਾ।
ਉਹ ਭਰਾਵਾ ਚੱਲ ਹੁਣ ਸੇਜੇ ਲੈ ਜੰਨੇ ਆ।
ਮੂੰਹ ਖੋਲ ਪਹਿਲਾਂ ਆਪਣਾ, ਮੂੰਹ ਖੋਲ ਪਹਿਲਾਂ ਆਪਣਾ।
ਹੂੰ। ਮੂੰਹ ਕਿਉਂ?
ਜਾਂ ਤਾਂ ਮੂੰਹ ਖੋਲ ਦੇ ਤੇ ਜਾਂ ਮੈਂ ਖੋਲਣਾ ਹੀ ਆ ਫੇਰ। ਖੋਲ ਮੂੰਹ, ਮੂੰਹ ਖੋਲ। ਹਾਂ, ਹੁਣ ਗੱਲ ਕਰ। ਭਜਾਈ ਆਉਣ ਆ। ਇੱਧਰ ਆ ਜਾ, ਆ ਜਾ।
ਕੋਈ ਨਹੀਂ, ਸੇਜੇ ਲੈ ਜੰਨੇ ਆ।
ਸਵਾਹ ਖਿਲਰਨ ਦੇ ਕਿ ਨਹੀਂ ਖਿਲਰਨ ਦੇ? ਸਵਾਹ ਖਿਲਰਨ ਦੇ ਨਾ, ਅੱਖਾਂ 'ਚ ਪਈ ਸਵਾਹ?
ਕੀ ਬਣਿਆ ਵੇਖੋ ਪਿੱਛੇ।
ਅੱਖਾਂ 'ਚ ਤਾਂ ਨਹੀਂ ਪਈ ਕਿਤੇ?
ਬਹੁਤ ਮੰਦੀ ਹਾਲਤ, ਬੜੀ ਮੰਦੀ ਹਾਲਤ।
ਹੈਂ, ਮੰਦੀ ਹਾਲਤ ਸੀ ਨਾ। ਇਹਨੂੰ ਭਜਾਈ ਆਉਣਾ।
ਕੋਈ ਨਹੀਂ, ਸੇਜੇ ਲੈ ਜਾਂਦੇ ਸ਼ਾਹ ਜੀ।
ਸਹੀ ਜੇ ਨਹੀਂ, ਤੈਨੂੰ ਨਹੀਂ ਦਿਖਣ ਦਿਆ ਵੀ ਤੂੰ ਪਿੰਡ ਦੇ ਵਿੱਚੋਂ ਦੀ ਸਵਾਹ ਲੱਦ ਕੇ ਤੇ ਦਿਆਂ ਵਾਂ ਨੇਰੀਆਂ ਲਿਆਈ ਜਾਣਾ ਟਰੈਕਟਰ ਦੀਆਂ ਤੇ ਜਿਹੜੇ।
ਹੂੰ। ਪਿੰਡ ਉਹ ਗਿੱਲੀ ਲੱਦਦੇ ਨਹੀਂ, ਉਹਨਾਂ ਨੂੰ ਕਹੋ ਜਾ ਕੇ, ਉਹਨਾਂ ਨੂੰ ਕਹੋ ਗਿੱਲੀ ਲੱਦਣ।
ਹਾਂ, ਲਿਆਂਦੀ ਕਿੱਥੋਂ ਹੀ ਓ?
ਕੰਪਨੀ ਵਾਲਿਆਂ ਨੂੰ ਕਹੋ ਹਾਂ। ਉਹ ਚੋਂ ਮਿੱਲ ਚ ਉਹਨਾਂ ਨੂੰ ਕਹੋ ਸੇਲ ਲੱਦਣ ਗਿੱਲੀ।
ਕਿਹੜੀ ਮਿੱਲ ਦੇ ਵਿੱਚੋਂ? ਕਿਹੜੀ ਮਿੱਲ 'ਚ?
ਆਵੇ ਰਾਣੇ ਵਾਲੀ ਮਿੱਲ, ਉਹਨਾਂ ਨੂੰ ਕਹਿ ਲੱਦਣ ਗਿੱਲੀ।
ਹਾਂ
ਅਸੀਂ ਗਿੱਲੀ ਆਨੇ ਲੱਦੋ ਤੇ ਉਹ ਨਹੀਂ ਲੱਦਦੇ। ਹੁਣ ਅਸੀਂ ਕੀ ਕਰੀਏ? ਅਸੀਂ ਬੁੰਡ ਮਰਾਈਏ? ਅਸੀਂ ਤੇ ਟਰੈਕਟਰ ਲਾਏ ਆ, ਅਸੀਂ ਕੀ ਕਰੀਏ?
ਹਾਂ,
ਅਸੀਂ ਤੇ ਪੈਸੇ ਲੈਣੇ, ਜੋ ਕਹਿਣਗੇ ਉਹ ਕਰਨਾ ਹੀ ਆ।
ਡਾਉਂਦਾ ਆਉਣ ਆ ਤੂੰ, ਤੈਨੂੰ ਨਹੀਂ ਦਿਖਣ ਦਿਆ ਵੀ ਮਗਰਲੇ ਬੰਨੇ ਲੋਕਾਂ ਦੇ ਸਵਾਹ ਪੈਣ ਡਈ ਆ? ਜਾ ਉਹਨਾਂ ਨੂੰ ਕਹਿ ਦੇ, ਉਹ ਆਂਦਾ ਵਾ ਵੀ ਆਂਦੀ ਸਵਾਹ ਦੀ ਟਰਾਲੀ ਨਹੀਂ ਜਾਂ ਲੰਘਣੀ ਚਾਹੀਦੀ। ਲੈ ਜਾਓ ਇਹਨੂੰ ਵਾਪਸੀ, ਚਲੋ ਵਾਪਸੀ ਇੱਥੋਂ, ਕੱਢ ਵਾਪਸੀ। ਖਬਰਦਾਰ ਮੇਰੇ ਪਿੰਡ ਤੱਕ ਪਿੰਡ ਦੇ ਵਿੱਚੋਂ ਦੀ ਟਰਾਲੀ ਖੜੀ ਇਦਾਂ ਦੀ। ਦੱਸ ਉਹਨਾਂ ਨੂੰ, ਗੱਲ ਕਰਾ ਦੇਣਾ ਤੇ ਸਰਪੰਚ ਆਂਦਾ ਵਾ ਮੇਰੇ ਨਾਲ ਗੱਲ ਕਰਨਾ, ਕਰਾ ਗੱਲ। ਗੰਦ ਪਾਇਆ ਇਹਨਾਂ ਨੇ। ਹਾਂ, ਇੱਕ ਮਿੰਟ ਰੁਕ ਜਾ, ਰੁਕ ਜਾ, ਰੁਕ ਜਾ।
ਆਉਂਦਾ ਆਉਣ ਡਿਆ ਵਾ
ਹਾਂ, ਕੀ ਗੱਲ ਹੋਈ?
ਯਾਰ, ਏਡੀ ਜ਼ੋਰ ਨਾਲ ਆਉਣ ਡਿਆ ਡਾਉਂਦਾ ਸਵਾ ਇਹਨੇ, ਉਹ ਸਾਰੇ ਡਰਾਈਵਰ ਉੱਥੇ ਭਰਤੇ ਨੇ ਭੈਣ ਚੋਦ ਨੇ, ਉਹ ਅੱਖਾਂ
ਹਾਂ
ਮੈਂ ਤੀਜੀ ਤੀਜੀ
ਘੱਟ ਪੈ ਗਈ, ਸਵਾਹ ਪੈ ਗਈ।
ਹਾਂ, ਕੀ ਗੱਲ ਹੋਈ ਹੈ?
ਉਹ ਤੀਜੀ ਕਢਾ ਕੇ ਮੈਂ ਰਾਹ ਹੀ ਰੋਕਦਾ, ਤੀਜੀ ਕਢਾ ਕੇ ਜਾਣਾ ਮੈਂ, ਰਾਹ ਰਾਹ ਹੀ ਰੋਕੀ ਫਿਰਦਾ ਵਾਂ।
ਹੈਂ ਹੈਂ ਹਾਂ, ਤੋ ਤੁਸੀਂ ਵੇਖੀ ਉੱਥੇ ਸਵਾਹ ਜਦੋਂ ਉੱਡਦੀ?
ਬਹੁਤ ਜ਼ਿਆਦਾ ਅੱਖਾਂ 'ਚ, ਮੇਰੇ ਅੱਖਾਂ 'ਚ ਪਈਆਂ, ਅੰਨਾ ਕੀਤਾ ਪਿਆ ਇਹਨੇ।
ਹਾਂ, ਇੱਧਰ ਆਓ।
ਚਾਰ ਪੰਜ ਡਰਾਈਵਰ ਨੇ ਕਾਲਾ ਨੂੰ ਉੱਥੇ ਉਹਨਾਂ ਬੱਸ ਚਲਾਉਣੀ ਜਾ ਕੇ ਬੈਠਾ ਉੱਥੇ।
ਹਾਂ,
ਮੈਨੂੰ ਉਹਨੇ ਨੇ ਚੇਚਾ ਸੁਣਾਤਾ ਵੀ ਜਿਹੜਾ ਸਭ ਤੋਂ ਗਾੜੀ ਜਾਣ ਡਿਆ ਸਵਾਹ ਹੁੰਦਾ ਜਾਣ ਡਿਆ ਵਾ।
ਆਵੇਂਗਾ ਉਹਨੂੰ ਕੱਲੇ ਯਾਰ ਮੁੰਸ਼ੀ ਨੂੰ।
ਮੁਨਸ਼ੀ ਨੂੰ ਕਾਹਦਾ ਕਰਨਾ? ਬੈਕ ਕਰ ਇਹਨੂੰ। ਚੱਲ ਬੈਕ, ਚੱਲ ਓਏ, ਚੱਲ ਬੈਕ, ਚਲੋ ਬੈਕ।
ਕਰੋ ਮੈਂ ਡੰਗਰ ਦੇਣੀ ਕਰਦੇ
ਖਬਰਦਾਰ ਜੇ ਦੀ ਨਾ ਗਿਆ ਕੋਈ ਤੇ।
ਦੋਵਾਂ ਦੀਆਂ ਅੱਖਾਂ ਭਰ ਭਰ ਗਈਆਂ ਉਹਨਾਂ ਦੀਆਂ, ਦੋਵਾਂ ਦੀਆਂ ਅੱਖਾਂ ਭਰ ਗਈਆਂ।
ਹੈਂ?
ਮੈਨੂੰ ਆਪ ਦਿੱਤਾ ਨਾ ਇੱਕ ਨੇ ਸੁਣਾ ਆਂਦਾ
ਹਾਂ ਹਾਂ,
ਇਹ ਨਾਲ ਦੀ ਨਾਲ ਹੀ ਪਿੱਛੇ ਫੋਨ ਕਰੀ ਜਾਂਦੇ ਆ।
ਆੜਾ ਗਾੜ ਲੈ, ਇੰਨੇ ਤੇਜ਼ ਉੜਦੀ ਜਾਂਦੀ ਸਵਾਹ ਸਾਰੀ।
ਆ ਤੇ ਅੰਨਾ ਹੋਇਆ ਆਉਣ ਦਿਆ, ਅੰਨਾ ਹੋਇਆ ਆਉਣ ਦਿਆ। ਤੇਰੇ ਜੇ ਮੇਰੇ ਜਿੱਦਾਂ ਮੈਨੂੰ ਤੇਰੇ ਤੇ ਗੁੱਸਾ ਹੈ ਨਾ, ਤੇਰਾ ਤਾਈਓ ਮੂੰਹ ਖਲਾਇਆ, ਉਹਦਾ ਮੂੰਹ ਨਹੀਂ ਖਲਾਉਣਾ।
ਥੋੜੀ ਸ਼ਰਮ ਕਰੋ ਥੋੜੀ ਥੋੜੀ ਸਵਾਹ ਨੂੰ ਗਿੱਲੀ ਕਰਕੇ ਲਿਆਓ ਉੱਥੋਂ ਜਿੱਥੇ
ਮਾੜੀ ਮੋਟੀ।
ਉਹ ਵੀਰ ਨਹੀਂ ਭਰਦੇ ਉਹ ਗਿੱਲੀ,
ਪਾਉਣੀ ਆ।
ਅੰਨਾ ਕਰਦਾ ਕੁੜੀ ਆ, ਮੈਂ ਪਾਣੀ ਪਾਇਆ।
ਉਹਨਾਂ ਨੂੰ ਕਹੋ ਜਾ ਕੇ ਗਿੱਲੀ ਭਰਨ ਹੁਣ।
ਤੂੰ ਇਹ ਮੋੜ ਪਛਾਣ ਨੂੰ ਕਹਿ ਮੋੜ ਪਛਾਣ ਲੈ ਜਾ ਫਿਰ।
ਚੱਲ ਲੈ ਜਾ ਪਿੱਛੇ ਉੱਥੇ, ਚੱਲ ਪਿੱਛੇ।
ਉਹ ਰਾਹ
ਆਓ ਇੱਕ ਹੋਰ ਆ ਗਈ ਜੇ। ਚੱਲ ਓਏ, ਚੱਲ ਪਿੱਛੇ, ਚੱਲ ਪਿੱਛੇ। ਖਬਰਦਾਰ ਜੇ ਆਂਦੀ ਲੰਘੇ ਤੁਸੀਂ ਸਾਰੇ ਜਾਣੇ ਦੇ। ਚੱਲ ਮੋੜ ਪਿੱਛੇ ਚੱਲ।
ਆਹੋ,
ਤੇ ਤੇਰੀ ਰੋਹਾ ਹੁੰਦੇ ਸਰਪੰਚਾ, ਤੇਰੀ ਤੇਰੇ ਕੋਲ ਰੋਹਾ ਹੁੰਦਾ ਗੰਦ ਪਾਇਆ ਨਾ।
ਹਾਂ ਨਾ ਨਾ, ਛੱਤਰ ਮਾਰ ਮਾਰ ਸਿਰ ਡਾ ਦਾਂਗੇ ਇਹਨਾਂ ਦਾ, ਵੇਖੀ ਤੂੰ।
ਆਹੋ, ਕੋਈ ਨਹੀਂ, ਦੱਸ ਬਾਈ ਸਾਨੂੰ।
ਆ ਫਸੇ ਤੇਰੇ ਹੈ ਤਾਂ ਛੱਤਰਾਂ ਦੇ ਲਾਇਕ ਦਾ ਤੂੰ, ਛੱਤਰਾਂ ਦੇ ਲਾਇਕ ਦਾ। ਜਦਾਂ ਤੂੰ ਭਜਾਈ ਆਉਣ ਦਾ, ਜਦਾਂ ਲੋਕਾਂ ਦੇ ਸਾਰਿਆਂ ਦੇ ਸਿਰ 'ਚ ਖੇਹ ਪਾਉਣ ਦਿਆ ਤੂੰ। ਨਹੀਂ ਤੁਸੀਂ ਉੱਥੇ ਖਲੋਤੇ ਭੱਜ ਕੇ ਸਾਈਡ ਤੇ ਹੋ ਗਏ, ਮੈਂ ਵੇਖਣ।
ਅੱਖਾਂ 'ਚ ਪੈ ਗਈ ਆ, ਦੋਨਾਂ 'ਚ ਹੀ ਪੈ ਗਈ ਆ।
ਹਾਂ
ਮਾੜੀ ਹੈ ਨਾ ਸਵਾਦ ਬਹੁਤ ਜ਼ਿਆਦਾ। ਚਾਲੀ ਪੰਤਾਲੀ ਦੀ ਸਪੀਡ 'ਚ ਆਉਂਦੇ ਆ।
ਹੈ।
ਬਾਕੀ ਆ ਬੜੀ ਉਂਤਲੀ ਆ ਮੈਂ ਤਾਂ ਐਨਕਾਂ ਨਹੀਂ ਲਾਇਆ, ਮੈਂ ਤੇ ਆਉਂਦਾ ਐਨਕ ਲਾ ਕੇ ਹੁੰਦਾ ਵਾਂ।
ਉਹ ਯਾਰ ਸਵਾਹ ਉੱਡ ਕੇ ਉਹਨਾਂ ਵੀਰਾਂ ਦੀ ਅੱਖਾਂ 'ਚ ਪੈ ਗਈ ਤੇ ਉਹ ਸਰਪੰਚ ਵੀਰ ਆਂਦਾ ਵੀ ਇਹ ਨਹੀਂ ਲੰਘਣੀ ਨਹੀਂ ਚਾਹੀਦੀ
ਗੱਲ ਕਰਾ ਮੇਰੀ, ਹੈਂਡ ਫ੍ਰੀ ਕਰ, ਕਰ phone hand free, hand free ਕਰ ਫੋਨ।
ਹੈ। ਆ ਆ ਗੱਲ ਕਰੀ, ਆ ਗੱਲ ਕਰੀ ਯਾਰ।
ਹੈਲੋ, ਮੈਂ ਕਿਹਾ ਵੀ ਆ ਗੰਦ ਪਾਉਣ ਨੂੰ ਸਾਡੇ ਪਿੰਡ 'ਚ ਟਰਾਲੀਆਂ ਭੇਜ ਦੇ ਤੁਸੀਂ। ਇਹਨਾਂ ਨੂੰ ਕਹ ਟਰੈਕਟਰ ਵਾਪਸੀ ਲੈ ਜਾਓ। ਜੇ ਕੋਈ ਤੁਹਾਡਾ ਟਰੈਕਟਰ ਐਂ ਦੀ ਲੰਘ ਗਿਆ ਤੇ ਮੈਂ ਸਾਫ਼ ਤੇ ਸਪਸ਼ਟ ਆਂਦਾ, ਜੇ ਮੈਂ ਜੇ ਪਿੰਡ ਦਾ ਸਰਪੰਚ ਨਾ, ਮੈਂ ਅੱਗ ਲਾ ਦੇਣੀ ਜੇ ਤੁਹਾਡੇ ਟਰੈਕਟਰ ਨੂੰ। ਹਾਂ ਚੱਲ ਓਏ ਬਦਮਾਸ਼ੋ ਵੱਡੇ, ਜਿੱਦਾਂ ਦਾ ਤੁਹਾਡਾ ਮਾਲਕ ਆ ਉਦਾਂ ਦੇ ਗਾੜੀ ਤੁਸੀਂ ਗੁੰਡੇ ਬਣੇ ਜੇ ਤੁਸੀਂ। ਚੱਲ ਕਰ ਵਾਪਸੀ, ਚਲੋ ਚਲੋ ਮੋੜੋ, ਚਲੋ।
ਉਹ ਜੁੱਤੀਆਂ ਵਾਲਾ ਹੀ ਆ।
ਹੈ ਤੇ ਜੁੱਤੀਆਂ ਦੇ ਲਾਇਕ ਦਾ ਏ।
ਇੱਥੋਂ ਮੋੜ ਕੇ ਇੱਥੋਂ ਹੀ ਕਰ ਲੈ।
ਆ ਸਾਰੀ ਸਕੂਟਰੀ ਭਰ ਗਈ ਇੱਥੋਂ। ਤਾਂ ਮੇਰਾ ਮੂੰਹ ਗੰਦਾ ਕਰਾਉਣ ਦਿਆ। ਚੱਲ ਆ ਵੇਖੋ, ਆਂਦਾ ਉੜਦੀ ਨਹੀਂ ਆਉਣ ਦਈ। ਆ ਵੇਖੋ, ਆ ਵੇਖੋ, ਇੱਧਰ ਵੇਖਿਓ, ਆਂਦਾ ਉੜਦੀ ਨਹੀਂ ਆਉਣ ਦੀ। ਆ ਵੇਖੋ, ਆਹ ਕਰਤੂਤਾਂ ਨੇ ਇਹਦੀਆਂ ਰਾਣੇ ਗੁਰਜੀਤ ਦੀਆਂ। ਆਹ ਵੇਖੋ ਮੇਰੇ ਮੇਰੇ ਖੁਦ ਦੇ ਹਾਲਾਤ ਕੀ ਹੋ ਗਿਆ। ਆਹ ਵੇਖੋ, ਆਹ ਮੇਰੇ ਖੁਦ ਦੇ ਹਾਲਾਤ ਕੀ ਹੋ ਗਏ, ਇਹ ਵੀ ਵੇਖੋ। ਆਹ ਵੇਖੋ, ਆਹ ਵੇਖੋ, ਮੂੰਹ ਸਿਰ ਸਾਰਾ ਭਰ ਭਰ ਕੇ ਰੱਖਤਾ ਇਹਨਾਂ ਨੇ। ਆਹ ਵੇਖੋ। ਚੱਲ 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 ਵਾਪਸੀ ਮਿਲ ਵੱਲ ਨੂੰ। ਆਹ ਹਰਾਮ ਜਦਗੀਆਂ ਕਰਦੇ ਆ ਇਹ ਲੋਕ। ਲੋਕੀਆਂ ਦੇ ਰਾਣਾ ਗੁਰਜੀਤ ਇਹ ਜੀ ਜੇ ਵੋ, ਆਹ ਹਰਾਮ ਜਦਗੀਆਂ ਕਰਦੇ ਆਏ ਹੋਏ ਰਾਣੇ ਅੱਗੇ। ਇਹ ਵੀ ਰਾਣੇ ਦੇ ਗੁੰਡੇ ਬਣੇ ਗਾੜਲੇ ਬੰਨੇ। ਚੱਲ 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 ਵਾਪਸੀ, ਚਲੋ ਵਾਪਸੀ ਇੱਥੋਂ। ਜਾ ਕੇ ਨਾ ਉਹਨੂੰ ਸੁਨਾ ਦੇ ਦੀ, ਉਹਨੂੰ ਉਹਨਾਂ ਨੂੰ ਸੁਨਾ ਦੇ ਦੋ ਜਾ ਕੇ ਮਿਲ ਵਾਲਿਆਂ ਨੂੰ, ਆਖੋ ਕਿ ਸਰਪੰਚਾਂ ਦਾ ਜੇ ਖਬਰਦਾਰ ਜੇ ਮੇਰੇ ਪਿੰਡ ਥਾਣੀ ਕੋਈ ਲੰਘ ਗਿਆ ਤੇ। ਚਲੋ। ਆਹ ਕਰਤੂਤਾਂ ਵੇਖੋ ਇਹਨਾਂ ਦੀਆਂ, ਆਹ ਵੇਖੋ ਸਾਰਾ ਭਰ ਕੇ ਰੱਖਤਾ। ਆਹ ਕਰਤੂਤਾਂ ਕਰਦੇ ਫਿਰਦੇ ਆ ਰਾਣੇ ਦੇ ਬੰਦੇ। ਤੇ ਸਾਡਾ ਈਟੀਓ ਜਿਹੜਾ ਉਹ ਦਾ ਸੁੱਤਾ ਵਾ, ਜਿਹੜਾ ਇੱਥੇ ਆਣ ਆਣ ਕੇ ਲੋਕਾਂ ਨੂੰ ਕਹਿੰਦਾ ਵੀ ਤੁਸੀਂ ਤੇ ਤੁਹਾਨੂੰ ਤੇ ਸਮੱਸਿਆ ਬਹੁਤ ਹੈ, ਤੁਹਾਡੀ ਹਵਾ ਦੀ ਰਾਖੀ ਕਰੂੰਗਾ, ਤੁਹਾਡੇ ਪਾਣੀ ਦੀ ਰਾਖੀ ਕਰੂੰਗਾ।
ਓਏ ਉਦਾਂ ਕੁੜੀ ਆ ਤੇ ਬੱਲੇ ਉਂਗਲਾਂ ਨਾਲ ਲੱਗੀ ਏ ਡਿੱਗਦੀ ਕੁੜੀ ਆ, ਰਾਹ ਡਿੱਗ ਕੇ ਮੁੜ ਕੇ ਕੁੜੀ ਆ ਵੀ ਬਸਾਂ ਚ ਪਿੰਡ ਮੈਂ ਤਾਂ ਜਾਣ ਕੇ ਲਾ ਗਿਆ ਨਹੀਂ ਮੈਂ ਤਾਂ ਲਾ ਕੇ ਆਉਣਾ ਵਾ।
ਆਹ ਚੱਲ ਚੱਲ ਚੱਲ, ਬਿੱਜੂ ਬਣਾਇਆ ਤੁਸੀਂ ਲੋਕਾਂ ਨੂੰ। ਚਲੋ ਚਲੋ ਚਲੋ।
ਆਵੇ ਰਾਹ ਦੀ ਸੱਟ ਕੇ ਡਿੱਗਣੀ ਆ ਕੁੜੀ ਆ ਵੀ।
ਆਹ ਕਰਤੂਤਾਂ ਨੇ ਇਹਨਾਂ ਲੋਕਾਂ ਦੀਆਂ, ਰਾਣੇ ਗੁਰਜੀਤ ਦੀਆਂ ਤੇ ਨਾਲੇ ਵਿੱਚ ਈਟੀਓ ਹਰਭਜਨ ਸਿੰਘ ਦੀਆਂ, ਜਿਹੜੇ ਇਹੋ ਜਿਹੇ ਚੁਣ ਲੈਨੇ ਆ ਅਸੀਂ, ਆਪਣੇ ਪੈਰਾਂ ਦੇ ਆਪ ਕੁਹਾੜੇ ਮਾਰੇ ਅਸੀਂ ਲੋਕਾਂ ਨੇ। ਨਾ ਕਦੀ ਕਦੀ ਇਹਨੇ ਸਾਡੇ ਪਾਣੀ ਦੀ ਗੱਲ ਕੀਤੀ, ਨਾ ਕਿਤੇ ਹਵਾ ਦੀ ਗੱਲ ਕੀਤੀ ਇਹਨੇ। ਇਹ ਸਾਰੇ ਇੱਕੋ ਥਾਲੀ ਦੇ ਚੱਟੇ ਬੱਟੇ ਆ ਸਾਰੇ ਇਹ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਰਾਣੇ ਗੁਰਜੀਤ ਦੀਆਂ ਤੇ ਜਿਹੜਾ ਈਟੀਓ ਹਰਭਜਨ ਸਿੰਘ ਆ, ਦੋਵਾਂ ਦੀਆਂ ਸਾਂਝੀਆਂ ਕਰਤੂਤਾਂ ਜਿਹੜੀਆਂ ਵਾ ਉਹ ਲੋਕਾਂ ਦੇ ਵੱਧ ਤੋਂ ਵੱਧ ਜੋ ਆ ਵਾ ਲੋਕਾਂ ਦੇ ਸਾਹਮਣੇ ਜਾ ਸਕਣ। ਕੱਢੋ ਜਲੂਸ ਇਹਨਾਂ ਲੋਕਾਂ ਦਾ।